Hello students, N Coaching Hub ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਸਟੂਡੈਂਟ ਤੁਸੀਂ ਜਾਣਦੇ ਹੋ ਕਿ ਆਪਣਾ ਆਫਿਸ ਮੈਨੇਜਮੈਂਟ ਦਾ ਫਸਟ ਚੈਪਟਰ ਚੱਲ ਰਿਹਾ ਸੀ, ਦਫ਼ਤਰੀ ਫਰਨੀਚਰ ਅਤੇ ਮਸ਼ੀਨਾਂ। ਇਸ ਦੇ ਆਪਾਂ ਤਿੰਨ ਤਿੰਨ ਅੰਕਾਂ ਵਾਲੇ ਤੇ ਪੰਜ ਪੰਜ ਅੰਕਾਂ ਵਾਲੇ ਪ੍ਰਸ਼ਨ ਉੱਤਰ ਸ਼ੁਰੂ ਕੀਤੇ ਸੀ। ਪਹਿਲਾ ਕੁਐਸਚਨ ਕੀਤਾ ਸੀ ਆਪਾਂ ਕਿ ਦਫ਼ਤਰੀ ਮਸ਼ੀਨਾਂ ਤੋਂ ਕੀ ਭਾਵ ਹੈ ਤੇ ਇਸ ਦੇ ਲੋੜ ਅਤੇ ਮਹੱਤਤਾ ਬਾਰੇ, ਠੀਕ ਹੈ। ਜਿਨ੍ਹਾਂ ਸਟੂਡੈਂਟਸ ਨੇ ਇਹ ਵੀਡੀਓ ਨਹੀਂ ਵੇਖੀ ਹੈ ਜਾਂ ਕਨਸੈਪਟ ਉਹਨਾਂ ਨੂੰ ਸਮਝ ਨਹੀਂ ਆਇਆ ਹੈ, ਤਾਂ ਇਸ ਵੀਡੀਓ ਦਾ ਲਿੰਕ ਮੈਂ ਇਸਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦਿੱਤਾ ਹੈ। ਉੱਥੋਂ ਜਾ ਕੇ ਤੁਸੀਂ ਉਹ ਕਨਸੈਪਟ ਚੰਗੀ ਤਰ੍ਹਾਂ ਸਮਝ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਮੈਨੂਅਲ ਅਤੇ ਮਸ਼ੀਨਰੀਕਰਨ ਦੇ ਵਿੱਚ ਕੀ ਅੰਤਰ ਹੈ। ਇਹ ਕੁਐਸਚਨ 3 ਅੰਕਾਂ ਦਾ ਵੀ ਆ ਸਕਦਾ ਹੈ ਤੇ 5 ਅੰਕਾਂ ਦਾ ਵੀ ਆ ਸਕਦਾ ਹੈ। ਮੈਂ ਵੀਡੀਓ ਦੇ ਵਿੱਚ 5 ਅੰਕਾਂ ਦੇ ਹਿਸਾਬ ਨਾਲ ਕਰਾਇਆ ਹੈ। ਜੇ ਮੰਨ ਲਓ 3 ਅੰਕਾਂ ਦਾ ਆ ਜਾਂਦਾ ਹੈ ਤਾਂ ਤੁਸੀਂ ਕੀ ਹੈ ਥੋੜ੍ਹੇ ਬਹੁਤ ਪੁਆਇੰਟ ਘੱਟ ਕਰ ਸਕਦੇ ਹੋ, ਬਟ ਜੇ ਲਿਖਣ ਦਾ ਵੇ ਹੈ, ਇਸ ਨੂੰ ਅਟੈਂਪਟ ਕਰਨ ਦਾ ਵੇ ਹੈ, ਉਹ 3 ਅੰਕਾਂ ਵਾਲਾ ਹੈ ਚਾਹੇ 5 ਅੰਕਾਂ ਵਾਲਾ, ਸੇਮ ਹੀ ਰਹੇਗਾ। ਚਲੋ ਸ਼ੁਰੂ ਕਰਦੇ ਹਾਂ, ਦਫ਼ਤਰੀ ਮੈਨੂਅਲ ਕੰਮ ਕਰਨ ਅਤੇ ਮਸ਼ੀਨੀਕਰਨ ਵਿੱਚ ਕੀ ਅੰਤਰ ਹੈ। ਠੀਕ ਹੈ, ਸਭ ਤੋਂ ਪਹਿਲਾਂ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਕੁਐਸਚਨ ਦੀ ਭੂਮਿਕਾ ਬੰਨੋਗੇ। ਕੀ ਬੰਨੋਗੇ? ਭੂਮਿਕਾ। ਭੂਮਿਕਾ ਮਤਲਬ ਉਸ ਬਾਰੇ ਥੋੜ੍ਹੀ ਬਹੁਤ ਇਨੀਸ਼ੀਅਲ ਜਾਣਕਾਰੀ। ਅਜੋਕੇ ਯੁੱਗ ਵਿੱਚ ਕੋਈ ਵੀ ਅਜਿਹਾ ਦਫ਼ਤਰ ਨਹੀਂ ਹੈ ਜਿੱਥੇ ਮਸ਼ੀਨਾਂ ਦੀ ਵਰਤੋਂ ਨਾ ਕੀਤੀ ਜਾਂਦੀ ਹੋਵੇ। ਅਜੋਕੇ ਯੁੱਗ ਵਿੱਚ ਦਫ਼ਤਰ ਦੇ ਵਧੇਰੇ ਕੰਮ ਮਸ਼ੀਨਾਂ ਉੱਪਰ ਨਿਰਭਰ ਹੋ ਗਏ ਹਨ। ਬਹੁਤੇ ਕੰਮ ਹੈ ਜਿਹੜੇ ਮਸ਼ੀਨਾਂ ਦੀ ਮਦਦ ਨਾਲ ਹੀ ਹੁੰਦੇ ਆ, ਮੈਨੂਅਲ ਤੌਰ 'ਤੇ ਨਹੀਂ ਕੀਤੇ ਜਾਂਦੇ। ਇਸ ਕਰਕੇ ਮਸ਼ੀਨਾਂ ਦੀ ਵਰਤੋਂ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਹੁਣ ਆਪਾਂ ਕਰਾਂਗੇ ਇਸਦੇ ਉਸ ਤੋਂ ਬਾਅਦ ਲਿਖਣਾ ਅੰਤਰ ਦੇ ਆਧਾਰ ਕਿ ਕਿੰਨਾ ਕਿੰਨਾ ਦੇ ਆਧਾਰ 'ਤੇ ਦਫ਼ਤਰੀ ਮੈਨੂਅਲ ਅਤੇ ਦਫ਼ਤਰੀ ਮਸ਼ੀਨੀਕਰਨ ਵਿੱਚ ਅੰਤਰ ਕੀਤਾ ਜਾ ਸਕਦਾ ਹੈ। ਪਹਿਲਾ ਪੁਆਇੰਟ ਹੈ ਅਰਥ, ਦੂਜਾ ਹੈ ਸਮਾਂ, ਤੀਜਾ ਹੈ ਸ਼ੁੱਧਤਾ, ਚੌਥਾ ਹੈ ਧੋਖਾਧੜੀ ਦੇ ਮੌਕੇ, ਪੰਜਵਾਂ ਮਿਆਰੀਕਰਨ, ਛੇਵਾਂ ਲੇਬਰ, ਸੱਤਵਾਂ ਨਿਰਸਤਾ, ਅੱਠਵਾਂ ਮਾਰਕੀਟ ਸਥਿਤੀ, ਨੌਵਾਂ ਦਫ਼ਤਰੀ ਰਿਕਾਰਡ ਵਿੱਚ ਇਕਸਾਰਤਾ, 10ਵਾਂ ਔਖੇ ਕੰਮ ਕਰਨਾ। ਹੁਣ ਵਨ ਬਾਏ ਵਨ ਪੁਆਇੰਟ ਇਹਨਾਂ ਦੀ ਮੈਂ ਤੁਹਾਨੂੰ ਵਿਆਖਿਆ ਕਰਾਉਂਗੀ, ਕਿਸ ਤਰ੍ਹਾਂ ਇਹਨਾਂ ਦੇ ਆਧਾਰ 'ਤੇ ਦਫ਼ਤਰੀ ਮੈਨੂਅਲ ਤੇ ਮਸ਼ੀਨੀਕਰਨ ਵਿੱਚ ਅੰਤਰ ਕੀਤਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਆਪਣਾ ਆਧਾਰ ਹੈ ਅਰਥ ਦੇ ਆਧਾਰ 'ਤੇ ਅੰਤਰ। ਇਸ ਦੇ ਵਿੱਚ ਪਹਿਲਾਂ ਕੀ ਕਰਾਂਗੇ? ਮੈਨੂਅਲ ਦਾ ਅਰਥ। ਜਦੋਂ ਕਿਸੇ ਦਫ਼ਤਰ ਵਿੱਚ ਕੰਮ ਬਿਨਾਂ ਮਸ਼ੀਨਾਂ ਦੀ ਸਹਾਇਤਾ ਨਾਲ ਕੀਤਾ ਜਾਂਦਾ ਹੈ ਜਾਂ ਕੇਵਲ ਹੱਥਾਂ ਨਾਲ ਕੀਤਾ ਜਾਂਦਾ ਹੈ, ਤਾਂ ਇਸ ਨੂੰ ਮੈਨੂਅਲ ਕੰਮ ਕਰਨਾ ਕਹਿੰਦੇ ਹਨ। ਨੈਕਸਟ ਹੈ ਦਫ਼ਤਰੀ ਮਸ਼ੀਨੀਕਰਨ ਦਾ ਅਰਥ। ਕਿਸੇ ਦਫ਼ਤਰੀ ਵਿੱਚ ਵੱਖ-ਵੱਖ ਕੰਮ ਕਰਨ ਲਈ ਕਈ ਪ੍ਰਕਾਰ ਦੇ ਉਪਕਰਨ ਵਰਤੇ ਜਾਂਦੇ ਆ। ਕੀ ਵਰਤੇ ਜਾਂਦੇ ਨੇ? ਕਈ ਪ੍ਰਕਾਰ ਦੇ ਉਪਕਰਨ। ਇਹਨਾਂ ਨੂੰ ਦਫ਼ਤਰੀ ਮਸ਼ੀਨਾਂ ਕਿਹਾ ਜਾਂਦਾ ਹੈ। ਦਫ਼ਤਰ ਵਿੱਚ ਕੰਮ ਦੀ ਸਹਾਇਤਾ ਲਈ ਮਸ਼ੀਨਾਂ ਦੀ ਵਰਤੋਂ ਨੂੰ ਦਫ਼ਤਰੀ ਮਸ਼ੀਨਰੀਕਰਨ ਕਿਹਾ ਜਾਂਦਾ। ਜਦੋਂ ਮਸ਼ੀਨਰੀਕਰਨ ਦੀ ਵਰਤੋਂ ਕਰਦੇ ਹਾਂ ਤਾਂ ਉਹ ਕੀ ਹੋ ਗਿਆ? ਦਫ਼ਤਰੀ ਮਸ਼ੀਨਰੀਕਰਨ। ਸੈਕਿੰਡ ਹੈ ਸਮੇਂ ਦੇ ਆਧਾਰ 'ਤੇ ਅੰਤਰ।
ਮੈਨੂਅਲ, ਜਦੋਂ ਦਫ਼ਤਰੀ ਕੰਮ ਨੂੰ ਮੈਨੂਅਲ ਰੂਪ ਵਿੱਚ ਕੀਤਾ ਜਾਂਦਾ ਹੈ ਤਾਂ ਇਸ ਵਿੱਚ ਬਹੁਤ ਸਾਰਾ ਸਮਾਂ ਲੱਗਦਾ ਹੈ। ਪਹਿਲਾਂ ਆਪਾਂ ਮੈਨੂਅਲ ਬਾਰੇ ਦੱਸਾਂਗੇ, ਫਿਰ ਮਸ਼ੀਨਰੀਕਰਨ ਬਾਰੇ ਦੱਸਾਂਗੇ। ਆਪਣਾ ਪੁਆਇੰਟ ਕੀ ਸੀਗਾ? ਸਮੇਂ ਦੇ ਆਧਾਰ 'ਤੇ ਅੰਤਰ। ਤਾਂ ਸਮੇਂ ਨੂੰ ਆਪਾਂ ਮੈਨੂਅਲ ਵਿੱਚ ਵਿਆਖਿਆ ਕੀਤੀ ਕਿ ਬਹੁਤ ਸਾਰਾ ਸਮਾਂ ਲੱਗ ਜਾਂਦਾ ਹੈ, ਠੀਕ ਹੈ। ਅਤੇ ਦਫ਼ਤਰੀ ਮਸ਼ੀਨਰੀਕਰਨ ਵਿੱਚ ਮਸ਼ੀਨਾਂ ਦੀ ਮਦਦ ਨਾਲ ਦਫ਼ਤਰੀ ਕੰਮ ਨੂੰ ਬਹੁਤ ਘੱਟ ਸਮੇਂ ਲੱਗਦਾ ਹੈ, ਜਿਸ ਨਾਲ ਸਮੇਂ ਦੀ ਬੱਚਤ ਹੁੰਦੀ ਹੈ। ਥਰਡ ਹੈ ਆਪਣਾ ਆਧਾਰ ਸ਼ੁੱਧਤਾ ਦੇ ਆਧਾਰ 'ਤੇ। ਮੈਨੂਅਲ ਕੰਮ ਵਿੱਚ ਕੀ ਹੁੰਦਾ ਹੈ? ਮੈਨੂਅਲ ਕੰਮ ਕਰਨ ਨਾਲ ਕੀ ਹੁੰਦਾ? ਮੈਨੂਅਲ ਰੂਪ ਵਿੱਚ ਕੰਮ ਕਰਨ 'ਤੇ ਕਾਫੀ ਗਲਤੀਆਂ ਹੋ ਜਾਂਦੀਆਂ ਹਨ ਅਤੇ ਉਹਨਾਂ ਗਲਤੀਆਂ ਨੂੰ ਦੂਰ ਕਰਨ ਲਈ ਕਾਫੀ ਸਮਾਂ ਲੱਗਦਾ ਹੈ। ਮੈਨੂਅਲ ਰੂਪ ਵਿੱਚ ਗਲਤੀਆਂ ਨੂੰ ਲੱਭਣਾ ਵੀ ਇੱਕ ਮੁਸ਼ਕਿਲ ਕੰਮ ਹੁੰਦਾ ਹੈ। ਜੇ ਗਲਤੀ ਲੱਭ ਵੀ ਜਾਵੇ ਤਾਂ ਉਹਨੂੰ ਇੰਪਰੂਵ ਕਰਨ ਲਈ ਬਹੁਤ ਟਾਈਮ ਲੱਗਦਾ, ਕਿਉਂਕਿ ਉਸਨੂੰ ਸਾਰਿਆਂ ਨੂੰ ਦੁਬਾਰਾ ਲਿਖਣਾ ਪੈਂਦਾ। ਠੀਕ ਹੈ। ਜਿੱਥੇ ਹੁਣ ਮਸ਼ੀਨਰੀਕਰਨ ਰਾਹੀਂ ਮਸ਼ੀਨਾਂ ਦੀ ਮਦਦ ਨਾਲ ਗਲਤੀਆਂ ਹੋਣ ਦੇ ਮੌਕੇ ਘੱਟ ਹੁੰਦੇ ਆ, ਜੇ ਹੋ ਵੀ ਜਾਂਦੀਆਂ ਹਨ ਤਾਂ ਉਹਨਾਂ ਨੂੰ ਆਸਾਨੀ ਨਾਲ ਦੂਰ ਕੀਤਾ ਜਾ ਸਕਦਾ। ਇਸ ਤਰ੍ਹਾਂ ਦਫ਼ਤਰੀ ਕੰਮ ਵਿੱਚ ਵੱਧ ਸ਼ੁੱਧਤਾ ਆਉਂਦੀ ਹੈ। ਜਿਵੇਂ ਤੁਸੀਂ ਇਹ ਕਾਪੀ 'ਤੇ ਰੋਜ਼ 'ਤੇ ਕੋਲਮ ਬਣਾ ਕੇ ਲਿਖ ਲਓ, ਉਸ ਵਿੱਚ ਤੁਸੀਂ ਕੋਈ ਵੀ ਡਾਟਾ ਭਰ ਰਹੇ ਹੋ, ਤੁਹਾਡੇ ਤੋਂ ਗਲਤ ਹੋ ਗਿਆ, ਠੀਕ ਹੈ, ਜਾਂ ਤਾਂ ਤੁਹਾਨੂੰ ਉਹਦੇ ਵਿੱਚ ਕਟਿੰਗ ਕਰਨੀ ਪਏਗੀ ਜਾਂ ਦੁਬਾਰਾ ਬਣਾਉਣੀ ਪਏਗੀ ਸ਼ੀਟ। ਜਿੱਥੇ ਤੁਸੀਂ ਐਕਸਲ ਦੇ ਵਿੱਚੋਂ ਕੰਮ ਕਰ ਰਹੇ ਹੋ, ਜੇ ਕੋਈ ਗਲਤ ਹੋ ਗਿਆ, ਇਰੇਜ਼ ਕਰਕੇ ਉੱਥੇ ਪਾ ਦਿਓ, ਐਡਿਟ ਕਰਕੇ ਲਿਖ ਦਿਓ, ਤਾਂ ਨਾਲ ਦੀਆਂ ਚੇਂਜਿਸ ਹੋ ਗਿਆ ਉਹਦੇ ਵਿੱਚ। ਸਾਰਾ ਡਾਟਾ ਜੇ ਕੈਲਕੂਲੇਸ਼ਨ ਕੀਤੀ ਹੋਈ ਆ, ਉਹਦੇ ਵਿੱਚ ਵੀ ਉਹਨੇ ਆਪਣੇ ਆਪ ਬਦਲਾਅ ਕਰ ਲੈਣਾ, ਤੁਹਾਨੂੰ ਉਸ ਲਈ ਬਹੁਤ ਘੱਟ ਸਮਾਂ ਲੱਗੇਗਾ, ਠੀਕ ਹੈ। ਜਿੱਥੇ ਉੱਥੇ ਐਡੀਟਿੰਗ ਲਿਖਣ ਲਈ ਉੱਥੇ ਨਾ ਕੈਲਕੂਲੇਸ਼ਨ ਉਸੇ ਹਿਸਾਬ ਨਾਲ ਕੈਲਕੂਲੇਸ਼ਨ ਬਾਅਦ ਚੇਂਜ ਕਰ ਦੇਣੀ ਹੈ। ਜਿੱਥੇ ਮੈਨੂਅਲ ਦੇ ਰੂਪ ਵਿੱਚ ਪਹਿਲਾਂ ਤੁਸੀਂ ਉੱਥੇ ਐਂਟਰੀ ਚੇਂਜ ਕਰੋਗੇ ਅਤੇ ਗਲਤ ਹੋਈ ਹੈ, ਫਿਰ ਉਸ ਦੀ ਕੈਲਕੂਲੇਸ਼ਨ ਦੁਬਾਰਾ ਕਰਾਂਗੇ, ਇਸ ਤਰ੍ਹਾਂ ਸਮਾਂ ਬਹੁਤ ਜ਼ਿਆਦਾ ਲੱਗੇਗਾ। ਨੈਕਸਟ ਪੁਆਇੰਟ ਹੈ ਧੋਖਾਧੜੀ ਦੇ ਮੌਕੇ ਦੇ ਆਧਾਰ 'ਤੇ। ਮੈਨੂਅਲ ਰੂਪ ਵਿੱਚ ਕੰਮ ਕਰਨ ਦੇ ਅਤੇ ਉਸ ਵਿੱਚ ਧੋਖਾਧੜੀ ਕਰਨ ਦੇ ਮੌਕੇ ਵੱਧ ਜਾਂਦੇ ਹੁੰਦੇ ਹਨ। ਮੈਨੂਅਲ ਰੂਪ ਵਿੱਚ ਧੋਖਾਧੜੀ ਦਾ ਪਤਾ ਕਰਨਾ ਵੀ ਔਖਾ ਹੁੰਦਾ। ਜੇ ਕੋਈ ਧੋਖਾਧੜੀ ਕਰ ਰਿਹਾ ਤਾਂ ਮੈਨੂਅਲ ਰੂਪ ਵਿੱਚ ਉਸਨੂੰ ਲੱਭਣਾ ਇੱਕ ਮੁਸ਼ਕਿਲ ਕੰਮ ਹੈ। ਜਦ ਕਿ ਮਸ਼ੀਨਾਂ ਦੀ ਮਦਦ ਨਾਲ ਕੰਮ ਜਿਹੜੇ ਜ਼ਿਆਦਾਤਰ ਔਨਲਾਈਨ ਹੁੰਦਾ ਹੈ, ਜਿਸ ਨਾਲ ਕਿਸੇ ਵੀ ਧੋਖਾਧੜੀ ਨੂੰ ਮਾਲਕ ਦੁਆਰਾ ਕਿਤੇ ਵੀ ਬੈਠ ਕੇ ਚੈੱਕ ਕੀਤਾ ਜਾਂਦਾ। ਮੈਨੂਅਲ ਰੂਪ ਵਿੱਚ ਉਹ ਮਾਲਿਕ ਨੂੰ ਉੱਥੇ ਚੈੱਕ ਕਰਨ ਆਉਣਾ ਪਏਗਾ, ਔਨਲਾਈਨ ਉਹ ਕਿਤੇ ਵੀ ਬੈਠ ਕੇ ਰਿਕਾਰਡ ਨੂੰ ਚੈੱਕ ਕਰ ਸਕਦਾ ਹੈ, ਜਿਸ ਨਾਲ ਧੋਖਾਧੜੀ ਦੇ ਮੌਕੇ ਘੱਟ ਹੋ ਜਾਂਦੇ ਹਨ। ਨੈਕਸਟ ਹੈ ਮਿਆਰੀਕਰਨ ਦੇ ਆਧਾਰ 'ਤੇ। ਮਿਆਰੀਕਰਨ ਹੁੰਦਾ ਇੱਕ ਸਟੈਂਡਰਡ ਹੋਣਾ। ਜਦੋਂ ਦਫ਼ਤਰੀ ਕੰਮ ਨੂੰ ਮੈਨੂਅਲ ਰੂਪ ਵਿੱਚ ਕੀਤਾ ਜਾਂਦਾ ਹੈ ਤਾਂ ਉਸ ਵਿੱਚ ਇੱਕ ਤਰ੍ਹਾਂ ਦਾ ਮਿਆਰੀਕਰਨ ਅਰਥਾਤ ਸਟੈਂਡਰਡ ਕਾਇਮ ਰੱਖਣਾ ਮੁਸ਼ਕਿਲ ਹੋ ਜਾਂਦਾ। ਅਰਥਾਤ ਆਪਣੀ ਹੈਂਡਰਾਈਟਿੰਗ ਹੈ ਜਿਹੜੀ ਹਰ ਸਮੇਂ ਇੱਕੋ ਜਿਹੀ ਨਹੀਂ ਰਹਿੰਦੀ, ਕੁਛ ਨਾ ਕੁਛ ਥੋੜ੍ਹਾ ਬਹੁਤ ਬਦਲਾਅ ਹੋ ਜਾਂਦਾ। ਇਸ ਕਰਕੇ ਕੀ ਹੈ, ਇੱਕ ਸਟੈਂਡਰਡ ਮੇਨਟੇਨ ਕਰਨਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਜਦੋਂ ਇੱਕੋ ਚੀਜ਼ ਨੂੰ ਵਾਰ-ਵਾਰ ਲਿਖਿਆ ਜਾਂਦਾ ਤਾਂ ਉਸ ਵਿੱਚ ਥੋੜ੍ਹਾ ਜਿਹਾ ਫਰਕ ਜ਼ਰੂਰ ਪੈ ਜਾਂਦਾ ਹੈ, ਜਿਸ ਨਾਲ ਇੱਕੋ ਤਰ੍ਹਾਂ ਦੇ ਮਿਆਰੀਕਰਨ ਜਾਂ ਸਟੈਂਡਰਡ ਕਾਇਮ ਨਹੀਂ ਹੋ ਸਕਦਾ। ਮਸ਼ੀਨਾਂ ਦੀ ਮਦਦ ਨਾਲ ਦਫ਼ਤਰੀ ਕੰਮ ਵਿੱਚ ਇੱਕ ਮਿਆਰੀਕਰਨ ਅਤੇ ਸਟੈਂਡਰਡ ਲਿਆਂਦਾ ਜਾ ਸਕਦਾ ਹੈ। ਇੱਕੋ ਤਰ੍ਹਾਂ ਦਾ ਇੱਕੋ ਹਾਸ਼ੀਆ ਛੱਡ ਕੇ ਇੱਕੋ ਸਾਰਾ ਸਪੇਸ ਕਰਕੇ ਕੀਤਾ ਜਾ ਸਕਦਾ, ਜਿਸ ਨਾਲ ਕਿ ਸਟੈਂਡਰਡ ਅਤੇ ਮਿਆਰੀਕਰਨ ਦੇ ਵਿੱਚ ਵਾਧਾ ਹੁੰਦਾ ਹੈ। ਨੈਕਸਟ ਪੁਆਇੰਟ ਹੈ ਲੇਬਰ ਦੇ ਆਧਾਰ 'ਤੇ ਅੰਤਰ।
ਕਿਸੇ ਦਫ਼ਤਰ ਵਿੱਚ ਮੈਨੂਅਲ ਰੂਪ ਵਿੱਚ ਕੰਮ ਕਰਨ ਲਈ ਵੱਧ ਵਿਅਕਤੀਆਂ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਇੱਕ ਕੰਮ ਕਰਨ ਨੂੰ ਕਾਫੀ ਸਮਾਂ ਲੱਗਦਾ ਹੈ, ਇਸ ਕਰਕੇ ਵੱਧ ਕਰਮਚਾਰੀਆਂ ਦੀ ਵੀ ਜ਼ਰੂਰਤ ਹੁੰਦੀ ਹੈ। ਜਦੋਂ ਆਪਾਂ ਕੰਮ ਮੈਨੂਅਲ ਰੂਪ ਵਿੱਚ ਕਰਦੇ ਹਾਂ ਤਾਂ ਸਮਾਂ ਵੱਧ ਲੱਗਦਾ ਹੈ, ਇਸ ਕਰਕੇ ਕੰਮ ਕਰਨ ਲਈ ਵੱਧ ਵਿਅਕਤੀਆਂ ਦੀ ਵੀ ਜ਼ਰੂਰਤ ਪੈਂਦੀ ਹੈ, ਠੀਕ ਹੈ, ਜਿਸ ਨਾਲ ਉਸਦੀ ਕੋਸਟ ਵੱਧ ਜਾਂਦੀ ਹੈ। ਜਿੱਥੇ ਮਸ਼ੀਨਾਂ, ਇੱਕ ਮਸ਼ੀਨ ਕਈ ਵਿਅਕਤੀਆਂ ਦਾ ਕੰਮ ਕਰ ਸਕਦੀ ਹੈ, ਜਿਸ ਨਾਲ ਦਫ਼ਤਰ ਨੂੰ ਕੰਮ ਕਰਨ ਲਈ ਘੱਟ ਕਰਮਚਾਰੀਆਂ ਦੀ ਜ਼ਰੂਰਤ ਪੈਂਦੀ ਹੈ ਅਤੇ ਨਾਲ ਹੀ ਕਰਮਚਾਰੀ ਦਾ ਖਰਚਾ ਘੱਟਦਾ ਹੈ, ਠੀਕ ਹੈ। ਕਿਉਂਕਿ ਜਿਵੇਂ ਮੰਨ ਲਓ ਕੰਪਿਊਟਰ ਹੈ, ਜਿੰਨੀਆਂ ਕੈਲਕੂਲੇਸ਼ਨਸ ਇਹ ਮਿੰਟਾਂ ਸਕਿੰਟਾਂ 'ਚ ਕਰ ਸਕਦਾ, ਇਹ ਚਾਰ ਪੰਜ ਵਿਅਕਤੀਆਂ ਦੇ ਕੈਲਕੂਲੇਸ਼ਨਸ ਇੱਕ ਟਾਈਮ 'ਚ ਕਰ ਸਕਦਾ, ਜਿੰਨੇ ਆਪਾਂ ਚਾਰ ਪੰਜ ਮਿਲ ਕੇ ਟਾਈਮ ਲਗਾ ਕੇ ਕਰਾਂਗੇ। ਇਸ ਤਰ੍ਹਾਂ ਕਿ ਇਹ ਕਰਮਚਾਰੀਆਂ ਦੀ ਵੀ ਲੇਬਰ ਘਟਾਉਂਦਾ ਹੈ, ਉਹਨਾਂ ਜਿਹੜਾ ਉਹ ਦਫ਼ਤਰ ਦਾ ਖਰਚਾ ਘਟਾਉਂਦਾ ਹੈ। ਨੈਕਸਟ ਹੈ ਨੀਰਸਤਾ ਦੇ ਆਧਾਰ 'ਤੇ ਅੰਤਰ। ਨੀਰਸਤਾ ਦਾ ਅਰਥ ਹੈ ਕਿਸੇ ਕੰਮ ਨੂੰ ਬਾਰ-ਬਾਰ ਕਰਨ ਨਾਲ ਆਲਸ ਆ ਜਾਣਾ ਜਾਂ ਅਕਾ ਮਹਿਸੂਸ ਹੋ ਜਾਣਾ। ਮੈਨੂਅਲੀ ਰੂਪ ਵਿੱਚ ਜਦੋਂ ਵੀ ਕੋਈ ਕੰਮ ਹੱਥੀਂ ਕੰਮ ਨਾਲ ਬਾਰ-ਬਾਰ ਕੀਤਾ ਜਾਂਦਾ ਹੈ ਤਾਂ ਕਰਮਚਾਰੀ ਨੂੰ ਕੰਮ ਕਰਨ ਦਾ ਆਲਸ ਆ ਜਾਂਦਾ ਹੈ ਅਤੇ ਇੱਕ ਤਰ੍ਹਾਂ ਦਾ ਅਕਾ ਮਹਿਸੂਸ ਕਰਨ ਲੱਗ ਜਾਂਦਾ। ਜਿਵੇਂ ਕਿ ਤੁਸੀਂ ਦੇਖਦੇ ਹੋ, ਜੇ ਤੁਹਾਨੂੰ ਕਾਪੀ 'ਤੇ ਰਿਟਨ ਕੰਮ ਦਿੱਤਾ ਜਾਂਦਾ ਬਾਰ-ਬਾਰ, ਤਾਂ ਤੁਸੀਂ ਥੋੜ੍ਹੀ ਦੇਰ ਬਾਅਦ ਅੱਕ ਜਾਂਦੇ ਹੋ, ਠੀਕ ਹੈ। ਉਹੀ ਕੰਮ ਜੇ ਤੁਹਾਨੂੰ ਕੰਪਿਊਟਰ 'ਤੇ ਜਾਂ ਹੋਰ ਚੀਜ਼ 'ਤੇ ਕਰਨ, ਤੁਹਾਨੂੰ ਅਕਾ ਮਹਿਸੂਸ ਨਹੀਂ ਹੋਊਗਾ, ਕਿਉਂਕਿ ਛੇਤੀ ਹੋਏਗਾ। ਨੈਕਸਟ ਹੈ ਮਸ਼ੀਨੀਕਰਨ। ਮਸ਼ੀਨਾਂ ਦੀ ਮਦਦ ਨਾਲ ਕੰਮ ਨੂੰ ਇੱਕ ਕੰਮ ਨੂੰ ਬਾਰ-ਬਾਰ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਫੋਟੋਸਟੇਟ ਮਸ਼ੀਨ ਜਾਂ ਪ੍ਰਿੰਟ ਨਾਲ ਕਈ ਕਾਪੀਆਂ ਇੱਕੋ ਸਮੇਂ ਕੱਢੀਆਂ ਜਾ ਸਕਦੀਆਂ ਹਨ, ਜਿਸ ਨਾਲ ਕੰਮ ਤੇਜ਼ੀ ਨਾਲ ਹੁੰਦਾ ਅਤੇ ਕਰਮਚਾਰੀ ਕਿਸੇ ਪ੍ਰਕਾਰ ਦੇ ਆਲਸ। ਮੰਨ ਲਓ ਜੇ ਇੱਕੋ ਤਰ੍ਹਾਂ ਦਾ ਕੰਮ ਆਪਾਂ ਨੂੰ ਬਾਰ-ਬਾਰ ਜ਼ਰੂਰਤ ਹੈ ਤਾਂ ਪ੍ਰਿੰਟ ਮਸ਼ੀਨ ਰਾਹੀਂ, ਪ੍ਰਿੰਟਰ ਰਾਹੀਂ, ਫੋਟੋਸਟੇਟ ਮਸ਼ੀਨ ਰਾਹੀਂ ਜਾਂ ਕੰਪਿਊਟਰ 'ਤੇ ਆਪਾਂ ਆਸਾਨੀ ਨਾਲ ਜਾਂ ਕਈ ਕਾਪੀਆਂ ਮਿੰਟਾਂ ਸਕਿੰਟਾਂ ਵਿੱਚ ਬਣਾ ਸਕਦੇ ਹਾਂ ਅਤੇ ਜਿਸ ਨਾਲ ਅਕਾ ਮਹਿਸੂਸ ਨਹੀਂ ਹੁੰਦਾ ਅਤੇ ਨੀਰਸਤਾ ਨਹੀਂ ਆਉਂਦੀ। ਨੈਕਸਟ ਹੈ ਮਾਰਕੀਟ ਦੀ ਸਥਿਤੀ ਦੇ ਆਧਾਰ 'ਤੇ। ਜਦੋਂ ਦਫ਼ਤਰੀ ਕੰਮ ਨੂੰ ਮੈਨੂਅਲ ਰੂਪ ਵਿੱਚ ਕੀਤਾ ਜਾਂਦਾ ਤਾਂ ਇੱਕ ਪ੍ਰਕਾਰ ਦਾ ਸਟੈਂਡਰਡ ਮੇਨਟੇਨ ਰੱਖਣਾ ਮੁਸ਼ਕਿਲ ਹੋ ਜਾਂਦਾ, ਜਿਹੜਾ ਇਹੀ ਪੁਆਇੰਟ ਰਿਲੇਟਡ ਹੈ ਮਿਆਰੀਕਰਨ ਨਾਲ। ਉਹਨਾਂ ਦੇ ਵਿੱਚ ਵਿਆਖਿਆ ਤਕਰੀਬਨ ਸੇਮ ਹੈ, ਬਸ ਇਹਨੂੰ ਆਪਾਂ ਮਾਰਕੀਟ ਦੀ ਸਥਿਤੀ ਦੇ ਪੁਆਇੰਟ ਆਫ ਵਿਊ ਦੇਖਣਾ ਹੈ, ਜਿਸ ਕਰਕੇ ਕਿਸੇ ਦਫ਼ਤਰ ਵਿੱਚ ਮਾਰਕੀਟ ਦੀ ਸਥਿਤੀ ਵਧੀਆ ਨਹੀਂ ਬਣਦੀ। ਮਸ਼ੀਨੀਕਰਨ ਵਿੱਚ ਦਫ਼ਤਰੀ ਕੰਮ ਨੂੰ ਕਰਨ ਲਈ ਇੱਕ ਪ੍ਰਕਾਰ ਦਾ ਸਟੈਂਡਰਡ ਮੇਨਟੇਨ ਕਰਨਾ ਸੰਭਵ ਹੋ ਜਾਂਦਾ, ਜਿਸ ਨਾਲ ਜਿਹੜੀ ਦਫ਼ਤਰ ਦੀ ਮਾਰਕੀਟ ਸਥਿਤੀ ਵਧੀਆ ਬਣਦੀ ਹੈ। ਇਹ ਪੁਆਇੰਟ ਮਿਆਰੀਕਰਨ ਵਾਲਾ ਹੀ ਹੈ, ਬਸ ਇਹਨੂੰ ਦੇਖਣਾ, ਵਿਊ ਚੇਂਜ ਕਰਨਾ ਆਪਾਂ। ਦੇਖਣਾ ਕਿਹਦੇ ਵਿਊ ਤੋਂ ਹੈ ਹੁਣ? ਮਾਰਕੀਟ ਦੇ ਸਥਿਤੀ ਦੇ ਵਿਊ ਤੋਂ ਦੇਖਣਾ ਹੈ। ਨੈਕਸਟ ਪੁਆਇੰਟ ਹੈ ਦਫ਼ਤਰੀ ਰਿਕਾਰਡ ਵਿੱਚ ਇਕਸਾਰਤਾ ਦੇ ਆਧਾਰ 'ਤੇ। ਇਹ ਵੀ ਸੇਮ ਮਿਆਰੀਕਰਨ ਦੇ 'ਤੇ ਡਿਪੈਂਡ ਹੈ। ਜਦੋਂ ਦਫ਼ਤਰੀ ਕੰਮ ਮੈਨੂਅਲ ਰੂਪ ਵਿੱਚ ਕੀਤਾ ਜਾਂਦਾ ਤਾਂ ਉਸ ਵਿੱਚ ਇਕਸਾਰਤਾ ਲਿਆਉਣਾ ਮੁਸ਼ਕਿਲ ਹੁੰਦਾ ਹੈ, ਕਿਉਂਕਿ ਵੱਖ-ਵੱਖ ਹੱਥਾਂ ਦੀ ਲਿਖਾਵਟ ਵੱਖ ਵੱਖ ਹੁੰਦੀ। ਜੇ ਵੱਖ-ਵੱਖ ਕਰਮਚਾਰੀ ਰਾਹੀਂ ਕੀਤਾ ਜਾਏਗਾ ਤਾਂ ਉਹਦੇ ਵਿੱਚ ਲਿਖਾਵਟ ਦੇ ਵਿੱਚ ਫਰਕ ਪੈ ਜਾਂਦਾ ਹੈ। ਮਸ਼ੀਨਾਂ ਦੀ ਮਦਦ ਨਾਲ ਦਫ਼ਤਰੀ ਕੰਮ ਵਿੱਚ ਇਕਸਾਰਤਾ, ਜਿਵੇਂ ਮੰਨ ਲਓ ਕੰਪਿਊਟਰ 'ਤੇ ਹੈ, ਕੰਪਿਊਟਰ 'ਤੇ ਟਾਈਪਿੰਗ ਤਕਰੀਬਨ ਇੱਕੋ ਜਿਹੀ ਹੀ ਹੋਏਗੀ। ਤੁਸੀਂ ਬੋਲਡ ਕਰ ਦੋਗੇ, ਹੋਰ ਕਰ ਦੋਗੇ, ਉਹ ਹੈਂਡ ਰਾਈਟਿੰਗ 'ਚ ਫਰਕ ਨਹੀਂ ਆਏਗਾ, ਠੀਕ ਹੈ। ਇਸ ਕਰਕੇ ਉਹਦੇ ਕੰਮ ਦੇ ਵਿੱਚ ਇਕਸਾਰਤਾ ਲਿਆਂਦੀ ਜਾ ਸਕਦੀ ਹੈ, ਜੈਸਾ ਕਿ ਇੱਕੋ ਹੀ ਫੋਰਮੈਟ ਤੁਸੀਂ ਫੋਲੋ ਕਰਨਾ ਹੈ, ਜਿਸ ਨਾਲ ਕੰਮ ਦੇ ਵਿੱਚ ਵੱਧ ਤੋਂ ਵੱਧ ਇਕਸਾਰਤਾ ਆ ਜਾਂਦੀ ਹੈ। ਨੈਕਸਟ ਪੁਆਇੰਟ ਹੈ ਔਖੇ ਕੰਮ ਕਰਨਾ।
ਦਫ਼ਤਰ ਦੇ ਕੁਝ ਕੰਮ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਨੂੰ ਇੱਕ ਮਨੁੱਖ ਦੁਆਰਾ ਮੈਨੂਅਲ ਰੂਪ ਵਿੱਚ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ, ਜਿਵੇਂ ਵੱਡੀਆਂ ਵੱਡੀਆਂ ਕੈਲਕੂਲੇਸ਼ਨਸ ਵਗੈਰਾ ਕਰਨੀਆਂ ਜਾਂ ਉਹਨਾਂ ਕੰਮਾਂ ਨੂੰ ਕਰਨ ਲਈ ਕਾਫੀ ਸਮਾਂ ਲੱਗਦਾ ਹੈ, ਜਿਵੇਂ ਕਿ ਵੱਡੀਆਂ ਵੱਡੀਆਂ ਕੈਲਕੂਲੇਸ਼ਨਸ ਕਰਨੀਆਂ, ਠੀਕ ਹੈ, ਕੋਈ ਡਾਟਾ ਇਕੱਠਾ ਕਰਨਾ, ਵਰਕਸ਼ੀਟਾਂ ਨੂੰ ਇਕੱਠੇ ਕਰਨਾ, ਤਾਂ ਉਹਨਾਂ ਨੂੰ ਮਤਲਬ ਜੇ ਮੈਨੂਅਲ ਰੂਪ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ, ਠੀਕ ਹੈ। ਪਰ ਮਸ਼ੀਨੀਕਰਨ ਦੀ ਮਦਦ ਨਾਲ, ਠੀਕ ਹੈ, ਜਿਹੜਾ ਕੰਮ ਉਹਨੂੰ ਔਖਾ ਲੱਗਦਾ ਮਨੁੱਖ ਨੂੰ, ਉਹ ਕੁਝ ਮਿੰਟਾਂ ਅਤੇ ਕੁਝ ਘੰਟਿਆਂ ਵਿੱਚ ਕਿਤੇ ਕਰ ਸਕਦਾ ਹੈ, ਜਿਵੇਂ ਵੱਡੇ ਵੱਡੇ ਕੈਲਕੂਲੇਸ਼ਨ ਕਰਨਾ, ਡਾਟੇ ਦੀ ਵਿਆਖਿਆ ਕਰਨਾ ਦੀ। ਜਿਵੇਂ ਮੰਨ ਲਓ ਤੁਸੀਂ ਡਾਟਾ ਕਲੈਕਟ ਕਰ ਲਿਆ, ਆਪਣਾ ਹੀ ਲਗਾ ਲਓ ਤੁਸੀਂ, ਤੁਸੀਂ ਜੁਲਾਈ ਦੇ ਟੈਸਟ ਇਕੱਠੇ ਕਰ ਲਏ, ਉਸ ਤੋਂ ਬਾਅਦ ਸੈਪਟੰਬਰ ਦੇ ਆਉਣਗੇ, ਠੀਕ ਹੈ, ਉਸ ਤੋਂ ਬਾਅਦ ਤੁਹਾਡੇ ਫਰਵਰੀ ਦੇ ਆਉਣਗੇ, ਤਾਂ ਉਹ ਡਾਟੇ ਨੂੰ ਜੇ ਤੁਸੀਂ ਕੈਲਕੂਲੇਸ਼ਨ ਕਰੋਗੇ, ਠੀਕ ਹੈ, ਕੰਪਿਊਟਰ ਦੇ ਉੱਤੇ ਤੁਸੀਂ ਹਰੇਕ ਮਹੀਨੇ ਦੇ ਤੁਸੀਂ ਆਪਣੇ ਨੰਬਰ ਭਰ ਲਓ, ਉਹਦੇ ਵਿੱਚ ਪਾਈ ਚਾਰਟਸ ਵਗੈਰਾ ਆਉਂਦੇ ਨੇ, ਬਾਰ ਗ੍ਰਾਫ ਆਉਂਦੇ ਆ, ਉਸ ਤੋਂ ਤੁਸੀਂ ਡਾਇਗਰਾਮ ਬਣਾ ਕੇ ਉਹ ਸਿਲੈਕਟ ਕਰ ਲਓ, ਤੁਹਾਡਾ ਡਾਇਗਰਾਮ ਬਣਾ ਦੂਗਾ, ਦੱਸ ਦੂਗਾ ਕਿ ਤੁਹਾਡੀ ਗਰੋਥ ਕਿੱਥੇ ਜਾ ਰਹੀ ਹੈ ਅਤੇ ਕਿੱਥੇ ਤੁਸੀਂ ਡਾਊਨ ਆ ਰਹੇ ਹੋ, ਠੀਕ ਹੈ। ਇਹ ਕੰਮ ਮਤਲਬ ਕੰਪਿਊਟਰ ਨਾਲ ਕਰਨਾ ਆਸਾਨ ਹੈ ਮਸ਼ੀਨੀਕਰਨ ਦੀ ਮਦਦ ਨਾਲ, ਜਦ ਕਿ ਮੈਨੂਅਲ ਰੂਪ ਵਿੱਚ ਕਰਨ ਨੂੰ ਕਾਫੀ ਸਮਾਂ ਲੱਗੇਗਾ, ਕਰ ਤਾਂ ਲਓਗੇ ਪਰ ਬਹੁਤ ਸਮਾਂ ਲੱਗੇਗਾ। ਇਸ ਦੇ ਵਿੱਚ ਇਹ ਹੋ ਗਏ। ਫਿਰ ਐਂਡ ਦੇ ਵਿੱਚ ਤੁਸੀਂ ਲਿਖੋਗੇ ਸਿੱਟਾ। ਕਿਸੇ ਦਫ਼ਤਰ ਵਿੱਚ ਮਸ਼ੀਨਾਂ ਦੀ ਵਰਤੋਂ ਨੂੰ ਦਫ਼ਤਰੀ ਮਸ਼ੀਨੀਕਰਨ ਕਿਹਾ ਜਾਂਦਾ। ਇਸ ਦੇ ਵਿੱਚ ਮਸ਼ੀਨੀਕਰਨ ਦਾ ਅਰਥ ਲਿਖ ਦੋਗੇ। ਇਹਨਾਂ ਮਸ਼ੀਨਾਂ ਦੀ ਵਰਤੋਂ ਸਮੇਂ ਦੀ ਬੱਚਤ ਕਰਨ ਲਈ, ਲੇਬਰ ਨੂੰ ਘਟਾਉਣ ਵਾਸਤੇ, ਕੰਮ ਵਿੱਚ ਸ਼ੁੱਧਤਾ ਲਿਆਉਣ ਲਈ, ਕੰਮ ਵਿੱਚ ਇਕਸਾਰਤਾ ਲਿਆਉਣ ਲਈ ਅਤੇ ਮਾਰਕੀਟ ਸਥਿਤੀ ਚੰਗੀ ਬਣਾਉਣ ਵਾਸਤੇ ਆਦਿ ਲਈ ਕੀਤੀ ਜਾਂਦੀ ਹੈ। ਇਸ ਤਰ੍ਹਾਂ ਮਸ਼ੀਨਰੀਕਰਨ ਦਫ਼ਤਰੀ ਕੰਮ ਨੂੰ ਬਹੁਤ ਸੌਖਾ ਕਰ ਦਿੰਦਾ ਹੈ, ਠੀਕ ਹੈ। ਇਸ ਕੁਐਸਚਨ ਨੂੰ ਤੁਸੀਂ ਇਸ ਵੇ ਨਾਲ ਵੀ ਅਟੈਂਪਟ ਕਰ ਸਕਦੇ ਹੋ, ਜਿਵੇਂ ਇੱਕ ਕਾਲਮ ਦੇ ਵਿੱਚ ਲਿਖ ਲਿਆ ਅੰਤਰ ਦਾ ਆਧਾਰ, ਦੂਜੇ ਵਿੱਚ ਇੱਕ ਪਾਸੇ ਮਸ਼ੀਨੀਕਰਨ ਅਤੇ ਇੱਕ ਪਾਸੇ ਮੈਨੂਅਲ, ਉਹੀ ਸਾਰੇ 10 ਦੇ ਪੁਆਇੰਟ ਇਹਦੇ ਵਿੱਚ ਲਿਖੇ ਹੋਏ ਨੇ। ਜਿਵੇਂ ਪਹਿਲਾ ਹੈ ਅਰਥ ਦੇ ਆਧਾਰ 'ਤੇ ਅੰਤਰ, ਦੂਜਾ ਸਮੇਂ ਦੇ ਆਧਾਰ 'ਤੇ ਅੰਤਰ, ਸ਼ੁੱਧਤਾ ਦੇ ਆਧਾਰ 'ਤੇ ਅੰਤਰ, ਧੋਖਾਧੜੀ ਦੇ ਮੌਕੇ ਦੇ ਆਧਾਰ 'ਤੇ ਅੰਤਰ, ਮਿਆਰੀਕਰਨ ਦੇ ਆਧਾਰ 'ਤੇ ਅੰਤਰ, ਲੇਬਰ ਦੇ ਆਧਾਰ 'ਤੇ ਅੰਤਰ, ਨਿਰਸਤਾ ਦੇ ਆਧਾਰ 'ਤੇ ਅੰਤਰ, ਮਾਰਕੀਟ ਦੀ ਸਥਿਤੀ ਦੇ ਆਧਾਰ 'ਤੇ ਅੰਤਰ, ਦਫ਼ਤਰੀ ਰਿਕਾਰਡ ਵਿੱਚ ਇਕਸਾਰਤਾ ਦੇ ਆਧਾਰ 'ਤੇ ਅੰਤਰ, ਔਖੇ ਕੰਮ ਕਰਨਾ। ਇਹ ਸਾਰੇ ਪੁਆਇੰਟ ਸੇਮ ਹਨ ਜਿਹੜੇ ਮੈਂ ਪਿੱਛੇ ਕਰਾਏ ਹਨ, ਬਸ ਇਸ ਨੂੰ ਲਿਖਣ ਦਾ ਵੇ ਹੈ ਅਲੱਗ-ਅਲੱਗ ਹੈ। ਤੁਸੀਂ ਇਹਨਾਂ ਦੋਹਾਂ ਵਿੱਚੋਂ ਕਿਹੜੇ ਵੀ ਵੇ ਨਾਲ ਇਸ ਕੁਐਸਚਨ ਨੂੰ ਅਟੈਂਪਟ ਕਰ ਸਕਦੇ ਹੋ, ਚਾਹੇ ਕੁਐਸਚਨ 3 ਅੰਕਾਂ ਵਾਲਾ ਆਉਂਦਾ ਹੈ, ਚਾਹੇ 5 ਅੰਕਾਂ ਵਾਲਾ ਆਉਂਦਾ ਹੈ। ਹੋਪ ਸੋ ਸਟੂਡੈਂਟਸ, ਤੁਹਾਨੂੰ ਇਹ ਕੁਐਸਚਨ ਸਮਝ ਆ ਚੁੱਕਿਆ ਹੋਵੇਗਾ। ਜੇਕਰ ਕੋਈ ਕੁਐਸਚਨ ਨਹੀਂ ਸਮਝ ਆਇਆ, ਕੋਈ ਵੀ ਪੁਆਇੰਟ ਜਾਂ ਡਾਊਟ ਹੈ, ਤਾਂ ਤੁਸੀਂ ਮੈਥੋਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਹੋਪ ਸੋ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏਗੀ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Bye bye students.